ਬਾਈ ਜੀ, ਸਤਿ ਸ਼੍ਰੀ ਅਕਾਲ। ਅੱਜ ਦੇ ਵਲੋਗ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਆਹ ਦੇਖੋ ਮਿੱਤਰੋ, ਆਪਣੇ ਵੱਡੇ ਚੂਚੇ ਆ ਕੱਢੇ ਸੀ ਬਾਹਰ ਆਪਾਂ। ਦੇਖੋ, ਕਰੋ ਚੈੱਕ। ਇਹਨਾਂ ਵਾਸਤੇ ਚੂਰੀ ਲੈ ਕੇ ਆਏ ਸੀਗੇ ਆਪਾਂ ਅੱਜ ਘਰੋਂ। ਦੇਖੋ ਮਿੱਤਰੋ, ਕਰੋ ਚੈੱਕ। ਇਹ ਆਪਣੇ ਵੱਡੇ ਚੂਚੇ ਆ ਮਿੱਤਰੋ। ਕੁਝ ਹੋਰ ਵੱਡੇ ਹੋ ਗਏ ਸੀਗੇ ਛੋਟਿਆਂ ਚੋਂ, ਆਪਾਂ ਇਹਦੇ ਵਿੱਚ ਪਾਤੇ ਸੀਗੇ, ਇਧਰਲੇ ਖੁੱਡੇ 'ਚ ਕਰਤੇ ਸੀਗੇ। ਦੇਖੋ ਮਿੱਤਰੋ, ਕਰੋ ਚੈੱਕ। ਆ ਵੱਡਾ ਮੁਰਗਾ ਆਪਣਾ ਕਾਲਾ, ਕਾਫੀ ਵੱਡੇ ਹੋ ਗਏ ਹੁਣ ਤਾਂ ਇਹ, ਤੇ ਠੀਕ ਠਾਕ ਨੇ ਮਿੱਤਰੋ ਸਾਰੇ। ਤੇ ਇੱਧਰ ਆਪਣਾ ਸੀਲ ਮੁਰਗਾ ਤੇ ਮੁਰਗੀ, ਕਰੋ ਚੈੱਕ। ਕੁਛ ਉੱਧਰ ਫਿਰਦੇ ਆਪਣੇ ਵੱਡੀਆਂ ਮੁਰਗੀਆਂ। ਇੱਕ ਵੱਡਾ ਮੁਰਗਾ ਤੇ ਦੋ ਮੁਰਗੀਆਂ ਆਪਾਂ ਸੇਲ ਕਰਤੀਆਂ ਸੀਗੀਆਂ, ਤੇ ਜਿਹੜੇ ਛੋਟੇ ਆ ਉਹ ਆਪਣੇ ਅੰਦਰ ਹੀ ਹੈਗੇ ਆ ਚੂਚੇ। ਉਹ ਜਿਵੇਂ ਜਿਵੇਂ ਵੱਡੇ ਹੋਈ ਜਾਂਦੇ ਆ, ਉਹ ਆਪਾਂ ਇਧਰਲੇ ਖੁੱਡੇ 'ਚ ਕਰੀ ਜਾਂਦੇ ਆ। ਠੀਕ ਹੈ ਮਿੱਤਰੋ, ਉਹ ਵੀ ਤੁਹਾਨੂੰ ਹੁਣ ਛੋਟੇ ਛੋਟੇ ਵਿਖਾਵਾਂਗੇ ਆਪਾਂ ਚੂਚੇ। ਉਹ ਅੰਦਰ ਹੈਗੇ, ਉਹ ਆਪਾਂ ਬਾਅਦ 'ਚ ਕੱਢਾਂਗੇ ਬਾਹਰ, ਜਦੋਂ ਆਪਾਂ ਇਹਨਾਂ ਨੂੰ ਅੰਦਰ ਤਾੜਤਾ। ਠੀਕ ਹੈ ਮਿੱਤਰੋ, ਕਰੋ ਚੈੱਕ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਲਓ ਮਿੱਤਰੋ, ਆਪਾਂ ਆ ਗਏ ਹੁਣ ਛੱਤ ਦੇ ਉੱਤੇ ਕਬੂਤਰਾਂ ਦੇ ਕੋਲੇ। ਆ ਆਪਣੇ ਵੱਡੇ ਕਬੂਤਰ ਮਿੱਤਰੋ, ਕਰੋ ਚੈੱਕ। ਇਹ ਆਪਣੇ ਵੱਡੇ ਕਬੂਤਰ ਆ ਮਿੱਤਰੋ ਸਾਰੇ। ਠੀਕ ਹੈ ਮਿੱਤਰੋ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਦਾਣੇ ਆਪਾਂ ਇਹਨਾਂ ਨੂੰ ਠਹਿਰ ਕੇ ਪਾਵਾਂਗੇ, ਪਾਣੀ ਪੂਣੀ ਚੇਂਜ ਕਰਨਾ ਹਜੇ। ਤੇ ਕਰੋ ਚੈੱਕ ਮਿੱਤਰੋ, ਦੋ ਉੱਪਰ ਵੀ ਬੈਠੇ ਆ ਮਿੱਤਰੋ। ਠੀਕ ਹੈ ਮਿੱਤਰੋ, ਕਰੋ ਚੈੱਕ। ਇਹ ਆਪਣਾ ਮਿੱਤਰੋ ਪਾਕਿਸਤਾਨੀ ਕਬੂਤਰ ਹੈ ਇਹ, ਇਹਦੇ ਬੱਚੇ ਬਹੁਤ ਚੰਗੇ ਉੱਡਦੇ ਆ। ਦੇਖੋ ਮਿੱਤਰੋ, ਕਰੋ ਚੈੱਕ। ਪਿਛਲੇ ਪਾਸੇ ਬੈਠਾ ਲਾਲ ਮੋਢੇ ਵਾਲਾ। ਤੇ ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਹੁਣ ਤੁਹਾਨੂੰ ਵਿਖਾਉਂਦੇ ਆ ਮਿੱਤਰੋ ਆਪਣੇ ਬੱਚਿਆਂ ਵਾਲਾ ਖੁੱਡਾ। ਠੀਕ ਹੈ ਮਿੱਤਰੋ, ਜਿਹੜੇ ਆਪਾਂ ਤਿੰਨ ਜੋੜੇ ਲਾਏ ਹੋਏ ਆ, ਉਹ ਵਿਖਾਉਂਦੇ ਆ ਤੁਹਾਨੂੰ ਹੁਣ। ਕਰੋ ਚੈੱਕ ਮਿੱਤਰੋ। ਲਓ ਮਿੱਤਰੋ, ਇਹ ਆਪਣੇ ਬੱਚਿਆਂ ਵਾਲਾ ਖੁੱਡਾ ਮਿੱਤਰੋ, ਕਰੋ ਚੈੱਕ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਉਹ ਜੋੜੀ ਨੇ ਬੱਚੇ ਕੱਢੇ ਸੀਗੇ ਮਿੱਤਰੋ, ਤੇ ਉਹਦੇ ਬੱਚੇ ਮਰ ਗਏ ਮਿੱਤਰੋ ਦੋਨੋਂ। ਠੀਕ ਹੈ ਜੀ। ਆਹ ਇਸ ਜੋੜੀ ਦੇ ਚਿੱਟੀਆਂ ਅੱਖਾਂ ਵਾਲੇ ਦੇ ਤੇ ਉਹ ਜੋੜੀ ਦੇ, ਇਸ ਜੋੜੀ ਦੇ ਮਿੱਤਰੋ ਇੱਕ ਬੱਚਾ ਬਚ ਗਿਆ ਸੀਗਾ, ਇੱਕ ਬੱਚਾ ਮਰ ਗਿਆ ਸੀਗਾ, ਤੇ ਉਹ ਕਬੂਤਰੀ ਨੇ ਦੁਬਾਰਾ ਅੰਡੇ ਧਰ ਲਏ ਮਿੱਤਰੋ। ਠੀਕ ਹੈ, ਤੇ ਇੱਕ ਜੋੜੀ ਦਾ ਆਹ ਬੱਚਾ ਵੇਖੋ ਮਿੱਤਰੋ, ਕਾਲਾ ਜਿਹਾ ਹੈਗਾ ਇਹ ਇਸ ਜੋੜੀ ਦਾ ਮਿੱਤਰੋ। ਆਹ ਚਿੱਟੀਆਂ, ਆਹ ਕਾਲੀਆਂ ਅੱਖਾਂ ਦੀ ਕਬੂਤਰੀ ਤੇ ਆਹ ਕਬੂਤਰ ਹੈ ਮਿੱਤਰੋ। ਠੀਕ ਹੈ ਮਿੱਤਰੋ, ਕਰੋ ਚੈੱਕ ਇਹਨਾਂ ਨੂੰ ਵੀ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਬੱਚਾ ਵੇਖੋ ਮਿੱਤਰੋ। ਠੀਕ ਹੈ ਜੀ। ਇਹ ਮਿੱਤਰੋ ਆਪਣਾ ਕਬੂਤਰੀਆਂ ਵਾਲਾ ਖੁੱਡਾ, ਦੋ ਤਿੰਨ ਬੱਚੇ ਵੀ ਹੈਗੇ ਇਹਦੇ ਵਿੱਚ, ਕਰੋ ਚੈੱਕ ਮਿੱਤਰੋ। ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਇਹ ਆਪਣੀਆਂ ਵੱਡੀਆਂ ਕਬੂਤਰੀਆਂ ਨੇ ਮਿੱਤਰੋ ਸਾਰੀਆਂ। ਤੇ ਕਰੋ ਚੈੱਕ, ਕੱਲੀ ਕੱਲੀ ਕਬੂਤਰੀ ਦੇ ਕੱਲਾ ਕੱਲਾ ਬੱਚਾ। ਦੇਖੋ ਮਿੱਤਰੋ, ਇਹ ਵੀ ਸਾਰੇ ਠੀਕ ਠਾਕ ਨੇ ਮਿੱਤਰੋ। ਇੱਕ ਕਬੂਤਰੀ ਨੇ ਮਿੱਤਰੋ ਬੱਚਾ ਵੀ ਕੱਢ ਰੱਖਿਆ, ਉਹ ਵੀ ਤੁਹਾਨੂੰ ਵਿਖਾਨਾ ਮੈਂ। ਇਹਦੇ ਵਿੱਚ ਕਬੂਤਰੀਆਂ ਹੈਗੀਆਂ ਮਿੱਤਰੋ ਸਾਰੀਆਂ। ਤੇ ਆਹ ਚੈੱਕ ਕਰੋ ਮਿੱਤਰੋ, ਆਹ ਵੇਖੋ ਬੱਚਾ ਕੱਢ ਰੱਖਿਆ, ਦੇਖੋ। ਇਹਦੇ ਵਿੱਚ ਮਿੱਤਰੋ ਕਬੂਤਰੀਆਂ ਕਬੂਤਰੀਆਂ, ਪਰ ਇਹਨਾਂ ਨੇ ਅੰਡੇ ਧਰੇ ਸੀਗੇ ਕਬੂਤਰੀਆਂ ਨੇ ਤੇ ਬੱਚੇ ਵੀ ਕੱਢ ਲਏ। ਕਰੋ ਚੈੱਕ। ਆਹ ਵਾਲੀ ਕਬੂਤਰੀ ਹੈ ਮਿੱਤਰੋ ਜੇ ਜਿਹੜੀ ਆ ਬੱਚੇ ਦੇ ਉੱਤੇ ਬਹਿੰਦੀ ਹੁੰਦੀ ਹੈ। ਦੇਖੋ ਮਿੱਤਰੋ, ਆਹ ਕਬੂਤਰੀ ਜਿਹਦੀ ਥੋੜ੍ਹੀ ਜਿਹੀ ਅੱਖ ਜਿਹੀ ਖਰਾਬ ਹੈ ਨਾ, ਇਹ ਕਬੂਤਰੀ ਬਹਿੰਦੀ ਹੁੰਦੀ ਹੈ ਮਿੱਤਰੋ। ਤੇ ਆਹ ਵੇਖੋ ਮਿੱਤਰੋ, ਹੁਣ ਮੈਂ ਖੁੱਡੇ ਦੇ ਵਿੱਚ ਵੜ ਗਿਆ ਸੀਗਾ ਤੇ ਆਹ ਕਰੋ ਚੈੱਕ ਮਿੱਤਰੋ, ਵੱਡੀਆਂ ਕਬੂਤਰੀਆਂ ਮਿੱਤਰੋ ਸਾਰੀਆਂ। ਤੇ ਮਿੱਤਰੋ ਡੇਲੀ ਦੀ ਅਪਡੇਟ ਵੇਖਣ ਵਾਸਤੇ ਚੈਨਲ ਕਰ ਲਓ ਆਪਣਾ ਸਬਸਕ੍ਰਾਈਬ। ਆਪਾਂ ਡੇਲੀ ਦੀ ਅਪਡੇਟ ਪਾਇਆ ਕਰਾਂਗੇ ਮਿੱਤਰੋ, ਜੋ ਵੀ ਆਪਣੇ ਕੋਲ ਹੋਊਗੀ। ਠੀਕ ਹੈ ਮਿੱਤਰੋ, ਤੇ ਚੈਨਲ ਸਬਸਕ੍ਰਾਈਬ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ ਕਿ ਵੀਡੀਓ ਕਿਵੇਂ ਬਣੀ ਹੈ, ਜੋ ਆਪਾਂ ਨੂੰ ਹੌਸਲਾ ਹੁੰਦਾ ਰਹੇ ਤੇ ਆਪਾਂ ਵੀਡੀਓ ਪਾਉਂਦੇ ਰਹੀਏ। ਠੀਕ ਹੈ ਮਿੱਤਰੋ, ਅੱਜ ਦੇ ਲਈ ਇੰਨਾ ਹੀ।